ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਮਾਲਟਾ ਨਾਮ ਦੇ ਇੱਕ ਆਈਲੈਂਡ ਤੋਂ। ਇਸ ਆਈਲੈਂਡ ਤੇ ਇੱਕ ਗਰੁੱਪ ਦਾ ਰਾਜ ਚੱਲਦਾ ਸੀ, ਜਿਹਦਾ ਲੀਡਰ ਸੀ ਬੁਬਾਲੋ ਨਾਮ ਦਾ ਇੱਕ ਆਦਮੀ। ਮਾਲਟਾ ਦੇ ਲੋਕ ਉਹਨੂੰ ਰੱਬ ਵਾਂਗ ਪੂਜਦੇ ਸਨ। ਪੂਰੇ ਮਾਲਟਾ ਤੇ ਉਸ ਦਾ ਕਾਨੂੰਨ ਚੱਲਦਾ ਸੀ। ਇੱਕ ਦਿਨ ਅਚਾਨਕ ਕਿਸੇ ਨੇ ਬੁਬਾਲੋ ਦੇ ਕਮਰੇ ਅੰਦਰ ਵੜ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋਇਆ। ਹੁਣ ਬੁਬਾਲੋ ਛੇਤੀ ਤੋਂ ਛੇਤੀ ਇਸ ਹਮਲਾਵਰ ਨੂੰ ਫੜਨਾ ਚਾਹੁੰਦਾ ਸੀ, ਪਰ ਜਦੋਂ ਉਹਦਾ ਆਦਮੀ ਉਸ ਹਮਲਾਵਰ ਦਾ ਪਤਾ ਨਹੀਂ ਲਗਾ ਸਕਿਆ ਤਾਂ ਬੁਬਾਲੋ ਨੇ ਗੁੱਸੇ ਵਿੱਚ ਆਪਣੇ ਆਦਮੀ ਨੂੰ ਹੀ ਮਾਰ ਦਿੱਤਾ। ਫੇਰ ਬੁਬਾਲੋ ਦੀ ਭੈਣ ਐਨਾ ਨੇ ਉਹਨੂੰ ਯੂਕੀ ਨਾਮ ਦੀ ਇੱਕ ਜਾਪਾਨੀ ਕੁੜੀ ਦੀ ਤਸਵੀਰ ਦਿਖਾਈ, ਜਿਹਨੂੰ ਲੇਡੀ ਡੈਥ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਸੀ। ਐਨਾ ਨੂੰ ਸ਼ੱਕ ਸੀ ਕਿ ਇਹ ਕੁੜੀ ਹੀ ਉਹ ਹਮਲਾਵਰ ਸੀ ਜੋ ਅਮਰੀਕਾ ਦੇ ਕਹਿਣ ਤੇ ਬੁਬਾਲੋ ਨੂੰ ਮਾਰਨ ਆਈ ਸੀ। ਹੁਣ ਬਬਾਲੋ ਨੇ ਆਪਣੇ ਸਾਰੇ ਆਦਮੀਆਂ ਨੂੰ ਲੇਡੀ ਡੈਥ ਨੂੰ ਫੜ ਕੇ ਲਿਆਉਣ ਲਈ ਕਿਹਾ। ਇਸ ਤੋਂ ਬਾਅਦ ਆਪਾਂ ਲਾਸ ਐਂਜਲਿਸ ਸ਼ਹਿਰ ਵਿੱਚ ਜ਼ੀਰੋ ਤੇ ਬ੍ਰੈਡਨ ਨਾਮ ਦੇ ਦੋ ਸਰਕਾਰੀ ਜਸੂਸਾਂ ਨੂੰ ਵੇਖਦੇ ਹਾਂ। ਬ੍ਰੈਡਨ ਬੰਦੂਕ ਚਲਾਉਣ ਵਿੱਚ ਮਾਹਰ ਸੀ ਤੇ ਜ਼ੀਰੋ ਲੜਾਈ ਦੌਰਾਨ ਲੋਕਾਂ ਦੀਆਂ ਹੱਡੀਆਂ ਤੋੜਨ ਵਿੱਚ। ਅੱਜ ਉਹਨਾਂ ਨੂੰ ਉਹਨਾਂ ਦੇ ਬੌਸ ਰੋਬਰਟ ਨੇ ਖਾਸ ਮੀਟਿੰਗ ਲਈ ਬੁਲਾਇਆ। ਰੋਬਰਟ ਅਕਸਰ ਉਹਨਾਂ ਨੂੰ ਕਾਫੀ ਖਤਰਨਾਕ ਮਿਸ਼ਨਾਂ ਉੱਤੇ ਭੇਜਦਾ ਸੀ ਤੇ ਇਸ ਵਾਰ ਰੋਬਰਟ ਨੇ ਉਹਨਾਂ ਨੂੰ ਮਾਲਟਾ ਜਾ ਕੇ ਲੇਡੀ ਡੈਥ ਨੂੰ ਜਿਉਂਦੀ ਬਾਹਰ ਲਿਆਉਣ ਦਾ ਮਿਸ਼ਨ ਦਿੱਤਾ। ਲੇਡੀ ਡੈਥ ਇਹਨਾਂ ਦੋਨਾਂ ਦੀ ਚੰਗੀ ਦੋਸਤ ਵੀ ਸੀ। ਰੋਬਰਟ ਨੇ ਦੱਸਿਆ ਕਿ ਉਹ ਬੁਬਾਲੋ ਨੂੰ ਮਾਰਨ ਦੇ ਮਿਸ਼ਨ ਉੱਤੇ ਗਈ ਸੀ, ਪਰ ਕਈ ਦਿਨ ਤੋਂ ਉਹਦੀ ਕੋਈ ਖਬਰ ਨਹੀਂ ਆਈ ਤੇ ਹੁਣ ਬਬਾਲੋ ਹੱਥ ਧੋ ਕੇ ਲੇਡੀ ਡੈਥ ਦੇ ਪਿੱਛੇ ਪਿਆ ਹੋਇਆ। ਇਸ ਲਈ ਰੋਬਰਟ ਚਾਹੁੰਦਾ ਸੀ ਕਿ ਬ੍ਰੈਂਡਨ ਤੇ ਜ਼ੀਰੋ ਲੇਡੀ ਡੈਥ ਨੂੰ ਬਚਾਉਣ ਦੇ ਨਾਲ-ਨਾਲ ਬੁਬਾਲੋ ਦੇ ਉਹਦੇ ਪੰਜ ਖਾਸ ਆਦਮੀਆਂ ਨੂੰ ਵੀ ਖਤਮ ਕਰ ਦੇਣ। ਇਹ ਸੁਣ ਕੇ ਉਹ ਦੋਨੋਂ ਜੋਸ਼ ਵਿੱਚ ਆ ਗਏ ਤੇ ਬਿਨਾਂ ਸਮਾਂ ਬਰਬਾਦ ਕਰਦੇ ਹੋਏ ਮਾਲਟਾ ਵੱਲ ਰਵਾਨਾ ਹੋ ਗਏ। ਛੇਤੀ ਹੀ ਬਬਾਲੋ ਦੇ ਅੱਡੇ ਤੇ ਪਹੁੰਚ ਕੇ ਬ੍ਰੈਂਡਨ ਆਪਣੀ ਰਾਈਫਲ ਨਾਲ ਅਲਰਟ ਹੋ ਗਿਆ ਤੇ ਇੱਧਰ ਜ਼ੀਰੋ ਗਾਰਡਸ ਦੇ ਭੇਸ ਵਿੱਚ ਅੰਦਰ ਚਲਾ ਗਿਆ। ਉੱਥੇ ਇੱਕ ਸ਼ਾਨਦਾਰ ਪਾਰਟੀ ਚੱਲ ਰਹੀ ਸੀ, ਜਿੱਥੇ ਜ਼ੀਰੋ ਬੜੇ ਆਰਾਮ ਨਾਲ ਗਾਰਡਸ ਨਾਲ ਮਿਲ ਗਿਆ। ਉਦੋਂ ਹੀ ਉਹਦੀ ਨਜ਼ਰ ਬੁਬਾਲੋ ਦੇ ਖਾਸ ਆਦਮੀ ਫਾਵਾ ਤੇ ਪਈ। ਉਸਨੇ ਜਾ ਕੇ ਫਾਵਾ ਨੂੰ ਕਿਹਾ ਕਿ ਬੁਬਾਲੋ ਉਹਨੂੰ ਉੱਪਰ ਮਿਲਣਾ ਚਾਹੁੰਦਾ ਹੈ। ਉਧਰ ਬ੍ਰੈਡਨ ਨੂੰ ਐਨਾ ਦਿਖ ਗਈ, ਪਰ ਉਹਦੇ ਨਾਲ ਇੱਕ ਬਾਡੀਗਾਰਡ ਵੀ ਸੀ। ਇੱਧਰ ਜ਼ੀਰੋ ਨੇ ਬੁਬਾਲੋ ਦੀ ਦੂਸਰੀ ਸਾਥੀ ਕਟਰੀਨਾ ਨੂੰ ਵੀ ਦੇਖਿਆ ਤੇ ਉਸ ਨੂੰ ਵੀ ਉੱਪਰ ਜਾਣ ਲਈ ਕਿਹਾ। ਉਧਰ ਬ੍ਰੈਡਨ ਨੇ ਬੁਬਾਲੋ ਦੇ ਇੱਕ ਸਾਥੀ ਮਸਕੈਡ ਨੂੰ ਵੇਖਿਆ ਤੇ ਸਿੱਧਾ ਗੋਲੀ ਮਾਰ ਕੇ ਉਹਨੂੰ ਉੱਪਰ ਪਹੁੰਚਾ ਦਿੱਤਾ। ਛੇਤੀ ਹੀ ਜ਼ੀਰੋ ਨੇ ਉਹਦੀ ਲਾਸ਼ ਟਿਕਾਣੇ ਲਾ ਦਿੱਤੀ ਤੇ ਹੁਣ ਜਿਵੇਂ ਹੀ ਫਾਵਾ ਤੇ ਕਟਰੀਨਾ ਛੱਤ ਉੱਤੇ ਆਏ, ਬ੍ਰੈਡਨ ਨੇ ਉਹਨਾਂ ਦਾ ਵੀ ਭੋਗ ਪਾ ਦਿੱਤਾ। ਹੁਣ ਉਹਨਾਂ ਨੂੰ ਸਿਰਫ ਐਨਾ, ਡਾਕਟਰ ਜ਼ੋਰਨ ਤੇ ਬੁਬਾਲੋ ਨੂੰ ਖਤਮ ਕਰਨਾ ਸੀ। ਹੁਣ ਬ੍ਰੈਡਨ ਨੇ ਜ਼ਮੀਨ ਉੱਤੇ ਗੋਲੀ ਚਲਾ ਕੇ ਐਨਾ ਦੇ ਬਾਡੀਗਾਰਡ ਦਾ ਧਿਆਨ ਭਟਕਾਇਆ ਤੇ ਮੌਕਾ ਮਿਲਦੇ ਹੀ ਐਨਾ ਨੂੰ ਵੀ ਗੋਲੀਆਂ ਨਾਲ ਭੁੰਨ ਦਿੱਤਾ। ਇੱਧਰ ਜ਼ੀਰੋ ਡਾਕਟਰ ਜ਼ੋਰਨ ਦਾ ਪਿੱਛਾ ਕਰ ਰਿਹਾ ਸੀ, ਪਰ ਉਦੋਂ ਹੀ ਡਾਕਟਰ ਜ਼ੋਰਨ ਨੇ ਉਹਨੂੰ ਵੇਖ ਲਿਆ। ਹੁਣ ਗੋਲੀਆਂ ਚੱਲਣ ਹੀ ਲੱਗੀਆਂ ਸਨ ਕਿ ਉਸੇ ਸਮੇਂ ਲੇਡੀ ਡੈਥ ਨੇ ਬਾਹਰ ਆ ਕੇ ਕਿਹਾ ਕਿ ਡਾਕਟਰ ਜ਼ੋਰਨ ਆਪਣਾ ਹੀ ਆਦਮੀ ਹੈ। ਹੁਣ ਉਹ ਉਹਨਾਂ ਦੋਨਾਂ ਨੂੰ ਨਾਲ ਲੈ ਕੇ ਅੱਡੇ ਤੋਂ ਬਾਹਰ ਨਿਕਲੀ। ਉਧਰ ਜਿਵੇਂ ਬੁਬਾਲੋ ਆਪਣੇ ਸ਼ਰਧਾਲੂਆਂ ਨੂੰ ਮਿਲਣ ਆਇਆ ਤਾਂ ਬ੍ਰੈਂਡਨ ਨੇ ਇੱਕ ਹੀ ਗੋਲੀ ਨਾਲ ਉਸ ਦਾ ਸਿਰ ਖੋਲ ਦਿੱਤਾ। ਆਖਰਕਾਰ ਉਹਨਾਂ ਦਾ ਮਿਸ਼ਨ ਖਤਮ ਹੋਇਆ ਤੇ ਫਿਰ ਬ੍ਰੈਂਡਨ ਜ਼ੀਰੋ ਲੇਡੀ ਡੈਥ ਦੇ ਡਾਕਟਰ ਜ਼ੋਰਿਨ ਬੀਚ ਤੇ ਇੱਕ ਸੁਨਸਾਨ ਚਰਚ ਅੰਦਰ ਆਉਂਦੇ ਹਨ।
ਜਦੋਂ ਰਾਬਰਟ ਨੂੰ ਮਿਸ਼ਨ ਪੂਰਾ ਹੋਣ ਦੀ ਖਬਰ ਮਿਲੀ ਤਾਂ ਉਹ ਬੜਾ ਖੁਸ਼ ਹੋਇਆ। ਉਦੋਂ ਲੇਡੀ ਡੈਥ ਨੇ ਦੱਸਿਆ ਕਿ ਜਿਵੇਂ ਹੀ ਉਹ ਬੁਬਾਲੋ ਨੂੰ ਮਾਰਨ ਵਾਲੀ ਸੀ, ਉਦੋਂ ਹੀ ਅਚਾਨਕ ਪਿੱਛੇ ਤੋਂ ਐਨਾ ਨੇ ਉਸ ਉੱਤੇ ਕਈ ਗੋਲੀਆਂ ਚਲਾ ਦਿੱਤੀਆਂ ਸਨ। ਖੁਸ਼ਕਿਸਮਤੀ ਨਾਲ ਡਾਕਟਰ ਜ਼ੋਰਿਨ ਨੇ ਉਹਨੂੰ ਖੂਫੀਆ ਜਗ੍ਹਾ ਉੱਤੇ ਲੁਕੋ ਕੇ ਉਹਦਾ ਇਲਾਜ ਕੀਤਾ। ਅਸਲ ਵਿੱਚ ਜ਼ੋਰਿਨ ਵੀ ਬੁਬਾਲੋ ਨਾਲ ਨਫ਼ਰਤ ਕਰਦਾ ਸੀ। ਆਖਰਕਾਰ ਸਾਰਿਆਂ ਨੇ ਜ਼ੋਰਿਨ ਦਾ ਧੰਨਵਾਦ ਕੀਤਾ ਤੇ ਸੌਣ ਚਲੇ ਗਏ। ਪਰ ਸਵੇਰੇ ਉੱਠਦੇ ਹੀ ਬ੍ਰੈਂਡਨ ਦੇ ਹੋਸ਼ ਉੱਡ ਗਏ, ਕਿਉਂਕਿ ਉਹਦੀ ਜੀਪ ਤੇ ਜ਼ੋਰਿਨ ਦੋਵੇਂ ਗਾਇਬ ਸਨ। ਜ਼ੋਰਿਨ ਨੇ ਉਹਦਾ ਲੈਪਟਾਪ ਤੇ ਖੂਫੀਆ ਫਾਈਲਾਂ ਵੀ ਚੋਰੀ ਕਰ ਲਈਆਂ ਸਨ ਤੇ ਉਹ ਸਿੱਧਾ ਇੱਕ ਕੈਫੇ 'ਚ ਪਹੁੰਚ ਗਿਆ। ਪਰ ਉਹ ਇਹ ਨਹੀਂ ਸੀ ਜਾਣਦਾ ਕਿ ਜ਼ੀਰੋ ਵੀ ਜੀਪ ਦੇ ਪਿੱਛੇ ਸੌਂ ਰਿਹਾ ਸੀ। ਜ਼ੋਰਿਨ ਤੇ ਉਤਰਦੇ ਹੀ ਜ਼ੀਰੋ ਵੀ ਉਹਦੇ ਪਿੱਛੇ ਹੋ ਲਿਆ। ਜ਼ੀਰੋ ਨੇ ਆਪਣੇ ਇੱਕ ਸਾਥੀ ਪੀਟ ਨੂੰ ਫੋਨ ਕੀਤਾ, ਜੋ ਇੱਕ ਕੰਪਿਊਟਰ ਹੈਕਰ ਸੀ। ਉਸਨੇ ਪੀਟ ਨੂੰ ਪਤਾ ਲਾਉਣ ਲਈ ਕਿਹਾ ਕਿ ਆਖਿਰ ਜ਼ੋਰਿਨ ਲੈਪਟਾਪ ਉੱਤੇ ਕਰ ਕੀ ਰਿਹਾ। ਹੁਣ ਛੇਤੀ ਹੀ ਪੀਟ ਨੇ ਪਤਾ ਲਾ ਲਿਆ ਕਿ ਜ਼ੋਰਿਨ ਨੇ ਲੈਪਟਾਪ ਤੋਂ ਖੂਫੀਆ ਫਾਈਲਾਂ ਚੋਰੀ ਕਰਕੇ ਆਪਣੇ ਫੋਨ ਵਿੱਚ ਭੇਜੀਆਂ ਹਨ ਤੇ ਹੁਣ ਉਹ ਸਾਰੀ ਜਾਣਕਾਰੀ ਕੈਸਪਿਨ ਨਾਮ ਦੇ ਇੱਕ ਆਦਮੀ ਨੂੰ ਵੇਚੇਗਾ। ਇਹ ਸੁਣ ਕੇ ਜ਼ੀਰੋ ਨੇ ਫੌਰਨ ਇਸ ਦੀ ਖਬਰ ਬ੍ਰੈਂਡਨ ਤੇ ਲੇਡੀ ਡੈਥ ਨੂੰ ਦਿੱਤੀ ਤੇ ਛੇਤੀ ਹੀ ਉਹ ਦੋਵੇਂ ਵੀ ਉਸ ਜਗ੍ਹਾ ਪਹੁੰਚ ਗਏ ਜਿੱਥੇ ਜ਼ੋਰਿਨ ਕੈਸਪਿਨ ਨੂੰ ਮਿਲਣ ਵਾਲਾ ਸੀ। ਕੁਝ ਹੀ ਦੇਰ ਵਿੱਚ ਕੈਸਪਿਨ ਉੱਥੇ ਆਇਆ ਤੇ ਜ਼ੋਰਿਨ ਨੇ ਜਾਣਕਾਰੀ ਵਾਲਾ ਫੋਨ ਉਹਦੇ ਹਵਾਲੇ ਕਰ ਦਿੱਤਾ, ਪਰ ਉਹ ਕਿੱਥੇ ਜਾਣਦੇ ਸੀ ਕਿ ਲੇਡੀ ਡੈਥ ਕੈਸਪਿਨ ਦੀ ਗੱਡੀ ਦੇ ਥੱਲੇ ਲੁਕੀ ਹੋਈ ਸੀ। ਉਸਨੇ ਅਚਾਨਕ ਜ਼ੋਰਿਨ ਨੂੰ ਗੋਲੀ ਮਾਰ ਦਿੱਤੀ, ਪਰ ਕੈਸਪਿਨ ਐਨ ਵਕਤ ਉੱਥੋਂ ਭੱਜ ਗਿਆ। ਇਸ ਤੋਂ ਬਾਅਦ ਉਹ ਤਿੰਨੋਂ ਇੱਕ ਹੋਟਲ ਵਿੱਚ ਆ ਕੇ ਰੁਕੇ। ਹੁਣ ਲੇਡੀ ਡੈਥ ਨੇ ਉਹਨਾਂ ਨੂੰ ਆਪਣੀ ਅਸਲੀ ਕਹਾਣੀ ਦੱਸੀ। ਅਸਲ ਵਿੱਚ ਬਚਪਨ ਵਿੱਚ ਹੀ ਉਸ ਦੇ ਮਾਪੇ ਮਰ ਗਏ ਸਨ ਤੇ ਫਿਰ ਕੈਸਪਨ ਨੇ ਉਹਨੂੰ ਗੋਦ ਲੈ ਲਿਆ, ਪਰ ਉਹਦੇ ਦਸਵੇਂ ਜਨਮ ਦਿਨ ਤੇ ਕੈਸਪਨ ਨੇ ਉਹਨੂੰ ਇੱਕ ਹਨੇਰੇ ਕਮਰੇ ਵਿੱਚ ਬੰਦ ਕਰ ਦਿੱਤਾ। ਫਿਰ ਕਈ ਮਹੀਨਿਆਂ ਬਾਅਦ ਜਦੋਂ ਉਹ ਬਾਹਰ ਆਈ ਤਾਂ ਐਸਪਨ ਨੇ ਉਹਨੂੰ ਟ੍ਰੇਨਿੰਗ ਦੇ ਕੇ ਇੱਕ ਸ਼ਾਰਪ ਸ਼ੂਟਰ ਬਣਾਇਆ ਤਾਂ ਕਿ ਉਹ ਕੈਸਪਨ ਦੇ ਦੁਸ਼ਮਣਾਂ ਦਾ ਖਾਤਮਾ ਕਰ ਸਕੇ। ਉਸ ਨੇ ਦਸ ਸਾਲ ਤੱਕ ਕੈਸਪਨ ਲਈ ਕੰਮ ਕੀਤਾ, ਪਰ ਆਖਿਰਕਾਰ ਉਹ ਤੰਗ ਆ ਗਈ ਤੇ ਉਹਨੇ ਕੈਸਪਨ ਨੂੰ ਛੱਡਣ ਦਾ ਫੈਸਲਾ ਕੀਤਾ। ਉਧਰ ਕੈਸਪਨ ਜਦੋਂ ਆਪਣੇ ਘਰ ਪਹੁੰਚਿਆ ਤਾਂ ਉਹ ਐਨਾ ਨੂੰ ਉੱਥੇ ਦੇਖ ਕੇ ਹੈਰਾਨ ਰਹਿ ਗਿਆ। ਅਸਲ ਵਿੱਚ ਐਨਾ ਬ੍ਰੈਂਡਨ ਦੀ ਗੋਲੀ ਤੋਂ ਜਿਉਂਦੀ ਬਚ ਗਈ ਸੀ। ਹੁਣ ਐਨਾ ਨੇ ਕੈਸਪਨ ਤੋਂ ਪੁੱਛਿਆ ਕਿ ਉਸਨੇ ਜ਼ੋਰਿਨ ਦੇ ਨਾਲ ਬੁਬਾਲੋ ਨੂੰ ਧੋਖਾ ਕਿਉਂ ਦਿੱਤਾ, ਨਾਲ ਹੀ ਉਹ ਲੇਡੀ ਡੈਥ ਨੂੰ ਵੀ ਫੜਨਾ ਚਾਹੁੰਦੀ ਸੀ। ਉਦੋਂ ਕੈਸਪਨ ਨੇ ਉਹਨੂੰ ਦੱਸਿਆ ਕਿ ਜ਼ੋਰਿਨ ਦੇ ਦਿੱਤੇ ਹੋਏ ਫੋਨ ਤੋਂ ਉਹ ਲੇਡੀ ਡੈਥ ਨੂੰ ਟਰੈਕ ਕਰ ਸਕਦਾ ਹੈ। ਹੁਣ ਐਨਾ ਤੇ ਕੈਸਪਨ ਨਾਲ ਹੱਥ ਮਿਲਾ ਲਿਆ ਤੇ ਉਹ ਲੇਡੀ ਡੈਥ ਨੂੰ ਲੱਭਣ ਲੱਗ ਪਈ। ਆਖਿਰਕਾਰ ਐਨਾ ਦਾ ਇੱਕ ਆਦਮੀ ਲੇਡੀ ਡੈਥ ਤੱਕ ਪਹੁੰਚ ਹੀ ਗਿਆ। ਉਸ ਵਕਤ ਉਹ ਬ੍ਰੈਂਡਨ ਤੇ ਜ਼ੀਰੋ ਨਾਲ ਖਾਣਾ ਖਾ ਰਹੀ ਸੀ। ਉਸਨੇ ਉਦੋਂ ਹੀ ਲੇਡੀ ਡੈਥ ਉੱਤੇ ਹਮਲਾ ਕਰ ਦਿੱਤਾ, ਪਰ ਉਹਨਾਂ ਤਿੰਨਾਂ ਨੇ ਵੀ ਗੋਲੀ ਚਲਾਈ, ਪਰ ਉਹ ਆਦਮੀ ਕਿਸੇ ਤਰ੍ਹਾਂ ਬਚ ਕੇ ਭੱਜ ਗਿਆ। ਹੁਣ ਉਹਨਾਂ ਤਿੰਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਇਹ ਕੌਣ ਸੀ। ਕੁਝ ਹੀ ਦੇਰ ਵਿੱਚ ਜ਼ੀਰੋ ਨੂੰ ਪੀਟ ਦਾ ਫੋਨ ਆਇਆ ਤੇ ਉਹਨੇ ਦੱਸਿਆ ਕਿ ਐਨਾ ਕੈਸਪਰ ਨਾਲ ਮਿਲ ਕੇ ਲੇਡੀ ਡੈਥ ਨੂੰ ਲੱਭ ਰਹੀ ਹੈ। ਅਸਲ ਵਿੱਚ ਡਾਕਟਰ ਜ਼ੋਰਿਨ ਨੇ ਲੇਡੀ ਡੈਥ ਦੇ ਫੋਨ ਅੰਦਰ ਇੱਕ ਟਰੈਕਰ ਲਾਇਆ ਹੋਇਆ ਸੀ, ਉਸੇ ਦੀ ਮਦਦ ਨਾਲ ਐਨਾ ਦਾ ਇਹ ਆਦਮੀ ਉਹਦੇ ਤੱਕ ਪਹੁੰਚ ਗਿਆ ਸੀ। ਇਹ ਸੁਣ ਕੇ ਲੇਡੀ ਡੈਥ, ਬ੍ਰੈਂਡਨ ਤੇ ਜ਼ੀਰੋ ਨੇ ਆਪਣੇ ਆਪਣੇ ਫੋਨ ਤੋੜ ਦਿੱਤੇ, ਪਰ ਉਦੋਂ ਹੀ ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਨੇ ਰਾਬਰਟ ਨੂੰ ਤਾਂ ਖਬਰ ਹੀ ਨਹੀਂ ਕੀਤੀ ਤੇ ਹੁਣ ਉਹ ਉਹਦੇ ਨਾਲ ਗੱਲ ਕਿਵੇਂ ਕਰਨਗੇ।
ਅਗਲੇ ਦਿਨ ਆਪਾਂ ਵੇਖਦੇ ਹਾਂ ਕਿ ਰਾਬਰਟ ਪੀਟ ਨੂੰ ਮਿਲਣ ਗਿਆ ਤੇ ਉਹ ਕਾਫੀ ਪਰੇਸ਼ਾਨ ਸੀ, ਕਿਉਂਕਿ ਕੱਲ ਸ਼ਾਮ ਤੋਂ ਉਸ ਦੀ ਬ੍ਰੈਂਡਨ ਤੇ ਜ਼ੀਰੋ ਨਾਲ ਗੱਲ ਹੀ ਨਹੀਂ ਸੀ ਹੋਈ। ਉਦੋਂ ਪੀਟ ਨੇ ਉਹਨੂੰ ਟਰੈਕਰ ਬਾਰੇ ਦੱਸਿਆ, ਪਰ ਰਾਬਰਟ ਨੂੰ ਹੁਣ ਵੀ ਲੱਗਦਾ ਸੀ ਕਿ ਕੁਛ ਤਾਂ ਗੜਬੜ ਹੈ। ਇਸੇ ਲਈ ਉਸਨੇ ਪੀਟ ਦੇ ਨਾਲ ਆਪ ਮਾਲਟਾ ਜਾਣ ਦਾ ਫੈਸਲਾ ਕੀਤਾ। ਉਧਰ ਬ੍ਰੈਂਡਨ ਤੇ ਉਸ ਦੀ ਟੀਮ ਨੂੰ ਇੱਕ ਗੱਡੀ ਮਿਲੀ ਜੋ ਐਨਾ ਦੇ ਉਸੇ ਆਦਮੀ ਦੀ ਲੱਗ ਰਹੀ ਸੀ, ਪਰ ਐਨਾ ਦਾ ਉਹ ਆਦਮੀ ਤਾਂ ਬਿਲਕੁਲ ਉਹਨਾਂ ਦੇ ਕੋਲ ਸੀ। ਅਚਾਨਕ ਉਹ ਇਹਨਾਂ ਦੇ ਪਿੱਛੇ ਪੈ ਗਿਆ ਤੇ ਧੂਆਂ ਧਾਰ ਗੋਲੀਬਾਰੀ ਹੋਣ ਲੱਗੀ। ਖੈਰ, ਅੰਤ ਵਿੱਚ ਜ਼ੀਰੋ ਤੇ ਬ੍ਰੈਂਡਨ ਨੇ ਉਹਨੂੰ ਚਕਮਾ ਦੇ ਕੇ ਪਿੱਛੇ ਛੱਡ ਦਿੱਤਾ ਤੇ ਉਹ ਤਿੰਨੋਂ ਇੱਕ ਸੇਫ ਜਗ੍ਹਾ ਪਹੁੰਚ ਗਏ। ਹੁਣ ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਰ ਐਨਾ ਦਾ ਇਹ ਆਦਮੀ ਹੁਣ ਉਹਨਾਂ ਤੱਕ ਕਿਵੇਂ ਪਹੁੰਚਿਆ। ਫਿਰ ਉਹਨਾਂ ਨੇ ਲੇਡੀ ਡੈਥ ਦੇ ਗੋਲੀਆਂ ਦੇ ਨਿਸ਼ਾਨ ਦੇਖੇ ਤੇ ਉਹਨਾਂ ਨੂੰ ਇੱਕ ਨਿਸ਼ਾਨ ਤੇ ਸ਼ੱਕ ਹੋਇਆ। ਜਦੋਂ ਉਹਨਾਂ ਨੇ ਟਾਂਕੇ ਖੋਲ੍ਹੇ ਤਾਂ ਉਸ ਵਿੱਚੋਂ ਇੱਕ ਟਰੈਕਿੰਗ ਡਿਵਾਈਸ ਨਿਕਲਿਆ। ਉਦੋਂ ਇਹ ਖੁਲਾਸਾ ਹੁੰਦਾ ਹੈ ਕਿ ਡਾਕਟਰ ਜ਼ੋਰਿਨ ਨੇ ਜਾਣਬੁੱਝ ਕੇ ਇਹ ਟਰੈਕਰ ਉਸ ਦੇ ਸਰੀਰ ਅੰਦਰ ਪਾਇਆ ਸੀ। ਹੁਣ ਟਰੈਕਰ ਕੱਢਣ ਤੋਂ ਬਾਅਦ ਬ੍ਰੈਂਡਨ ਨੇ ਇਹਨਾਂ ਦੇ ਆਦਮੀ ਨੂੰ ਫਸਾਉਣ ਦਾ ਪਲਾਨ ਬਣਾਇਆ। ਕੁਝ ਹੀ ਦੇਰ ਵਿੱਚ ਉਹ ਆਦਮੀ ਟਰੈਕਰ ਦੇ ਪਿੱਛੇ-ਪਿੱਛੇ ਹੋਟਲ ਤੱਕ ਪਹੁੰਚ ਗਿਆ, ਪਰ ਜਦੋਂ ਉਹ ਕਮਰੇ ਅੰਦਰ ਗਿਆ ਤਾਂ ਉੱਥੇ ਕੋਈ ਨਹੀਂ ਸੀਗਾ। ਉਦੋਂ ਹੀ ਅਚਾਨਕ ਲੇਡੀ ਡੈਥ ਤੇ ਉਹਦੀ ਗੈਂਗ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਹਦਾ ਕੰਮ ਤਮਾਮ ਕਰ ਦਿੱਤਾ। ਫਿਰ ਲੇਡੀ ਡੈਥ ਨੇ ਉਸ ਦਾ ਫੋਨ ਲੈ ਕੇ ਕੈਸਪਿਨ ਨੂੰ ਫੋਨ ਕੀਤਾ ਤੇ ਕਿਹਾ ਵੀ ਜੇ ਮੇਰੇ ਨਾਲ ਕੋਈ ਦਿੱਕਤ ਹੈ ਤਾਂ ਮਰਦਾਂ ਵਾਂਗ ਸਿੱਧਾ ਟੱਕਰੇ। ਆਖਰਕਾਰ ਕੈਸਪਨ ਮੰਨ ਗਿਆ ਤੇ ਉਹਨਾਂ ਨੇ ਅਗਲੀ ਸਵੇਰ ਪੁਰਾਣੇ ਚਰਚ ਅੰਦਰ ਮਿਲਣ ਦਾ ਫੈਸਲਾ ਕੀਤਾ। ਅਗਲੀ ਸਵੇਰ ਲੇਡੀ ਡੈਥ ਵੀ ਉੱਥੇ ਪਹੁੰਚ ਗਈ ਤੇ ਛੇਤੀ ਹੀ ਕੈਸਪਨ ਵੀ ਆਪਣੀ ਮਰੂਤੀ ਵਿੱਚ ਉੱਥੇ ਆ ਗਿਆ, ਪਰ ਉਦੋਂ ਹੀ ਐਨਾ ਤੇ ਉਹਦੀ ਪੂਰੀ ਟੀਮ ਨੇ ਉਹਨਾਂ ਨੂੰ ਚਾਰੇ ਪਾਸੇ ਤੋਂ ਘੇਰ ਲਿਆ। ਇੱਧਰ ਬ੍ਰੈਂਡਨ ਤੇ ਜ਼ੀਰੋ ਲੇਡੀ ਡੈਥ ਉੱਤੇ ਨਜ਼ਰ ਰੱਖ ਰਹੇ ਸੀ। ਹੁਣ ਐਨਾ ਨੇ ਉਹਨਾਂ ਤਿੰਨਾਂ ਨੂੰ ਫੜ ਕੇ ਬੰਦੀ ਬਣਾ ਲਿਆ। ਇਸ ਤੋਂ ਬਾਅਦ ਉਹਨਾਂ ਨੂੰ ਬੁਬਾਲੋ ਦੀ ਹਵੇਲੀ ਅੰਦਰ ਲੈ ਕੇ ਜਾਂਦਾ ਗਿਆ, ਜਿੱਥੇ ਐਨਾ ਉਹਨਾਂ ਨੂੰ ਖਤਮ ਕਰਨ ਹੀ ਵਾਲੀ ਸੀ। ਉਧਰ ਰਾਬਰਟ ਤੇ ਪੀਟ ਵੀ ਆਪਣੀ ਖਟਾਰਾ ਬੋਟ ਵਿੱਚ ਉੱਥੇ ਪਹੁੰਚਣ ਹੀ ਵਾਲੇ ਸੀ। ਰਾਬਰਟ ਨੂੰ ਪਹਿਲਾਂ ਤੋਂ ਹੀ ਥੋੜਾ ਆਈਡੀਆ ਤਾਂ ਲੱਗ ਗਿਆ ਸੀ ਕਿ ਬ੍ਰੈਂਡਨ ਤੇ ਜ਼ੀਰੋ ਖਤਰੇ ਵਿੱਚ ਹਨ, ਇਸੇ ਲਈ ਉਹਨਾਂ ਨੇ ਹਵੇਲੀ ਦੇ ਸੀਸੀਟੀਵੀ ਕੈਮਰੇ ਹੈਕ ਕਰ ਲਏ। ਉਦੋਂ ਉਹਨਾਂ ਨੇ ਦੇਖਿਆ ਕਿ ਐਨਾ ਨੇ ਉਹਨਾਂ ਤਿੰਨਾਂ ਨੂੰ ਵੀ ਬੰਦੀ ਬਣਾਇਆ ਹੋਇਆ ਸੀ। ਹੁਣ ਪੀਟ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਰਾਬਰਟ ਨੂੰ ਰਸਤਾ ਦੱਸਦਾ ਗਿਆ ਤੇ ਰਾਬਰਟ ਇੱਕ ਇੱਕ ਕਰਕੇ ਗਾਰਡਸ ਨੂੰ ਮਾਰਨ ਲੱਗਿਆ। ਉੱਥੇ ਹੀ ਲੇਡੀ ਡੈਥ ਨੂੰ ਐਨਾ ਦੇ ਸਾਹਮਣੇ ਲਿਆਂਦਾ ਗਿਆ। ਵੈਸਪਨ ਉਹਦੇ ਧੋਖੇ ਤੋਂ ਕਾਫੀ ਗੁੱਸੇ ਵਿੱਚ ਸੀ ਤੇ ਅਚਾਨਕ ਉਹਨੇ ਲੇਡੀ ਡੈਥ ਦੇ ਸਿਰ ਉੱਤੇ ਬੰਦੂਕ ਰੱਖ ਦਿੱਤੀ, ਪਰ ਉਹ ਵੀ ਕੋਈ ਕੱਚੀ ਖਿਡਾਰੀ ਨਹੀਂ ਸੀ। ਉਹਨੇ ਫੌਰਨ ਕੈਸਪਨ ਦਾ ਹੱਥ ਮਰੋੜ ਕੇ ਬੰਦੂਕ ਖੋਹ ਲਈ ਤੇ ਸਭ ਤੋਂ ਪਹਿਲਾਂ ਐਨਾ ਨੂੰ ਪ੍ਰਸ਼ਾਦ ਦਿੱਤਾ। ਹੁਣ ਉਹ ਕੈਸਪਨ ਨੂੰ ਵੀ ਮੌਤ ਦੇ ਘਾਟ ਉਤਾਰਨ ਵਾਲੀ ਸੀ ਕਿ ਅਚਾਨਕ ਕੁਝ ਗਾਰਡਸ ਬ੍ਰੈਂਡਨ ਤੇ ਜ਼ੀਰੋ ਨੂੰ ਫੜ ਕੇ ਉੱਥੇ ਲੈ ਆਏ। ਉਹਨਾਂ ਨੇ ਲੇਡੀ ਡੈਥ ਨੂੰ ਵੈਸਪਨ ਨੂੰ ਛੱਡਣ ਲਈ ਕਿਹਾ, ਨਹੀਂ ਤਾਂ ਉਹਦੇ ਦੋਸਤ ਬਿਨਾਂ ਟਿਕਟ ਉੱਪਰ ਪਹੁੰਚ ਜਾਣਗੇ। ਆਪਣੇ ਦੋਸਤਾਂ ਦੀ ਜਾਨ ਬਚਾਉਣ ਲਈ ਲੇਡੀ ਡੈਥ ਨੇ ਕੈਸਪਨ ਨੂੰ ਰਿਹਾ ਕਰ ਦਿੱਤਾ ਤੇ ਜਿਵੇਂ ਹੀ ਕੈਸਪਨ ਭੱਜਿਆ ਤਾਂ ਅਚਾਨਕ ਉੱਥੇ ਗੋਲੀਆਂ ਚੱਲ ਪਈਆਂ। ਇਹ ਕੋਈ ਹੋਰ ਨਹੀਂ ਬਲਕਿ ਰਾਬਰਟ ਤੇ ਪੀਟ ਹੀ ਸਨ ਜੋ ਆਪਣੇ ਸਾਥੀਆਂ ਨੂੰ ਬਚਾਉਣ ਆਏ ਸਨ। ਅਚਾਨਕ ਚਾਰੇ ਪਾਸਿਓਂ ਗੋਲੀਬਾਰੀ ਹੋਈ ਤੇ ਵਿਚਾਰਾ ਪੀਟ ਡਰ ਗਿਆ ਤੇ ਉੱਪਰ ਵਾਲੇ ਕਮਰੇ ਵਿੱਚ ਭੱਜ ਗਿਆ। ਪੀਟ ਵੀ ਕਹਿੰਦਾ ਹੋਊ ਵੀ ਛਪਰੀਓ, ਮੈਂ ਕੰਪਿਊਟਰ ਚਲਾਉਣਾ, ਗੋਲੀਆਂ ਨਹੀਂ। ਇੱਧਰ ਰਾਬਰਟ ਆਪਣੇ ਟੀਮ ਦੇ ਨਾਲ ਇੱਕ ਇੱਕ ਕਰਕੇ ਸਾਰੇ ਗਾਰਡਸ ਨੂੰ ਮਾਰਦਾ ਜਾ ਰਿਹਾ ਸੀ, ਪਰ ਕੁਝ ਹੀ ਦੇਰ ਵਿੱਚ ਬਾਹਰ ਕਈ ਗਾਰਡਸ ਨੇ ਲੇਡੀ ਡੈਥ ਨੂੰ ਚਾਰੇ ਪਾਸੇ ਤੋਂ ਘੇਰ ਲਿਆ।
ਉਧਰ ਉੱਪਰ ਅਚਾਨਕ ਪੀਟ ਦੇ ਸਾਹਮਣੇ ਕੈਸਪਨ ਆ ਗਿਆ, ਪਰ ਹੁਣ ਕੈਸਪਨ ਦੀ ਬੰਦੂਕ ਵਿੱਚ ਗੋਲੀਆਂ ਖਤਮ ਹੋ ਗਈਆਂ ਸਨ। ਆਖਰਕਾਰ ਪੀਟ ਨੇ ਮੌਕੇ ਦਾ ਫਾਇਦਾ ਚੁੱਕ ਕੈਸਪਨ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਉਧਰ ਲੇਡੀ ਡੈਥ ਨੇ ਬੜੀ ਬਹਾਦਰੀ ਨਾਲ ਸਾਰੇ ਗਾਰਡਸ ਦਾ ਸਾਹਮਣਾ ਕੀਤਾ, ਪਰ ਛੇਤੀ ਹੀ ਗਾਰਡਸ ਉਹਦੇ ਉੱਤੇ ਭਾਰੀ ਪੈਣ ਲੱਗੇ। ਹੁਣ ਉਹਦੀ ਕਹਾਣੀ ਖਤਮ ਹੋਣ ਹੀ ਲੱਗੀ ਸੀ ਕਿ ਉੱਪਰ ਤੋਂ ਜ਼ੀਰੋ ਨੇ ਮਸ਼ੀਨ ਗਨ ਨਾਲ ਸਾਰੇ ਗਾਰਡਸ ਨੂੰ ਭੁੰਨ ਦਿੱਤਾ। ਇਸ ਤੋਂ ਬਾਅਦ ਉਹ ਸਾਰੇ ਕੈਸਪਨ ਨੂੰ ਲੱਭਣ ਗਏ, ਪਰ ਉਸ ਨੂੰ ਪੀਟ ਨੇ ਪਹਿਲਾਂ ਹੀ ਲੰਗੜਾ ਬਣਾ ਦਿੱਤਾ ਸੀ। ਉਹਨਾਂ ਨੇ ਇਸ ਸਾਰੇ ਦੇ ਬਾਰੇ ਪੁਲਿਸ ਨੂੰ ਖਬਰ ਕੀਤੀ ਤੇ ਅਮਰੀਕਾ ਵਾਪਸ ਆ ਗਏ। ਅਗਲੇ ਦਿਨ ਉਹਨਾਂ ਨੇ ਟੀਵੀ ਉੱਤੇ ਦੇਖਿਆ ਵੀ ਕੈਸਪਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਉਦੋਂ ਹੀ ਅਚਾਨਕ ਕਿਸੇ ਨੇ ਕੈਸਪਨ ਨੂੰ ਗੋਲੀ ਮਾਰ ਦਿੱਤੀ। ਇਹ ਕਿਸੇ ਹੋਰ ਦਾ ਨਹੀਂ ਬਲਕਿ ਲੇਡੀ ਡੈਥ ਦਾ ਹੀ ਕੰਮ ਸੀ। ਅਸਲ ਵਿੱਚ ਉਹ ਕੈਸਪਨ ਤੋਂ ਹਿਸਾਬ ਬਰਾਬਰ ਕਰਨ ਲਈ ਮਾਲਟਾ ਹੀ ਰੁਕ ਗਈ ਸੀ। ਸੋ ਦੋਸਤੋ, ਇਹ ਸੀ ਫਿਲਮ ਸਨਾਈਪਰ ਦੀ ਕਹਾਣੀ। ਸੋ ਐਸੇ ਤਰ੍ਹਾਂ ਦੀ ਅਗਲੀ ਫਿਲਮ ਲੈ ਕੇ ਤੁਹਾਨੂੰ ਛੇਤੀ ਮਿਲਾਂਗੇ। ਉਦੋਂ ਤੱਕ ਲਈ ਜ਼ਿੰਦਗੀ।